ਭਾਈ ਗੁਰਦਾਸ ਸਾਹਿਬ ਜੀ ਨੇ ਲਿਖਿਆ, ਭਾਈ ਗੁਰਦਾਸ ਜੀਆਂ ਨੇ ਭਗਤ ਸੈਣ ਜੀਆਂ ਦੇ ਬਾਬਤ, ਕਹਿੰਦੇ ਸੁਣ ਪ੍ਰਤਾਪ ਕਬੀਰ ਦਾ, ਦੂਜਾ ਸਿੱਖ ਹੋਆ ਸੈਣ ਨਾਈ। ਕਹਿੰਦੇ ਭਗਤ ਕਬੀਰ ਸਾਹਿਬ ਜੀਆਂ ਨੂੰ ਸੁਣਿਆ। ਕਈ ਬੰਦੇ ਸੁਣ ਕੇ ਨਾ ਸੁਣ ਕੇ ਰੱਬ ਨਾਲ ਜੁੜ ਜਾਂਦੇ ਆ, ਸੁਣਦੇ ਆ। ਹੁਣ ਜੇ ਅਸੀਂ ਨੇ ਰੱਬ ਦੀ ਬੰਦਗੀ ਕਰਨੀ ਨਹੀਂ ਤੇ ਸੁਣਨੀ ਨਹੀਂ, ਫਿਰ ਅਸੀਂ ਮਾੜਿਆਂ ਕੰਮਾਂ 'ਚ ਹੀ ਖੱਚਤ ਹੋਵਾਂਗੇ। ਜੇ ਸਾਰਾ ਦਿਨ ਮਾੜਾ ਹੀ ਸੁਣਨਾ, ਜੇ ਚੰਗਾ ਸੁਣਦੇ ਰਵਾਂਗੇ ਤਾਂ ਇੱਕ ਨਾ ਇੱਕ ਦਿਨ ਮਨ ਕਰੂਗਾ ਕਿ ਹੁਣ ਚੰਗਾ ਗਾ ਵੀ ਲਈਏ, ਜੇ ਸੁਣਦੇ ਰਵਾਂਗੇ। ਪਰ ਜੇ ਨਾ ਸੁਣਿਆ ਨਾ ਗਾਇਆ, ਫਿਰ ਤੇ ਗੁਰੂ ਸਾਹਿਬ ਕਹਿੰਦੇ ਮਾੜਾ ਹੀ ਅੰਦਰ ਚੱਲੂ ਨਾ।